ਤਾਂ ਇੱਕ ਫੋਟੋਗ੍ਰਾਫਰ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਜੀ ਹਾਂ, ਦੱਸਦੀ ਹੈ ਕਿ ਇਹ ਫੋਟੋਗ੍ਰਾਫਰ ਜਿਹੜਾ ਸੀ ਲੋਹੜੀ ਵਾਲੇ ਦਿਨ ਕਿਸੇ ਪ੍ਰੋਗਰਾਮ ਤੇ ਗਿਆ ਸੀ, ਪਰ ਜਿਸ ਤੋਂ ਬਾਅਦ ਇਹ ਉੱਥੋਂ ਗਾਇਬ ਹੋ ਗਿਆ ਸੀ, ਲਾਪਤਾ ਹੋ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਇਸ ਆਪਣੇ ਫੋਟੋਗ੍ਰਾਫਰ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਸੀ। ਜੀ ਹਾਂ, ਤਾਂ ਇਹ ਤਸਵੀਰ ਤੁਸੀਂ ਵੀ ਸ਼ਾਇਦ ਦੇਖੀ ਹੋਵੇਗੀ ਕਿ ਸੋਸ਼ਲ ਮੀਡੀਆ ਤੇ ਬੀਤੇ ਦੋ ਤਿੰਨ ਦਿਨਾਂ ਤੋਂ ਇਹ ਫੋਟੋ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਸੀ। ਸੋਸ਼ਲ ਮੀਡੀਆ ਤੇ ਇਸ ਲਾਪਤਾ ਵਿਅਕਤੀ ਦੀ ਭਾਲ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਸੀ। ਤਾਂ ਇਸ ਦੇ ਨਾਲ ਜੁੜੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੱਸਦੀ ਹੈ ਕਿ ਇਸ ਫੋਟੋਗ੍ਰਾਫਰ ਦੀ ਮੌਤ ਹੋ ਗਈ ਹੈ। ਤਾਂ ਇਸ ਦੀ ਲਾਸ਼ ਜਿਹੜੀ ਹੈ ਕਪੂਰਥਲਾ ਦੇ ਕੋਲ ਲੱਭੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਸ਼ੋਕ ਦਾ ਮਾਹੌਲ ਜਿਹੜਾ ਆ ਉਹ ਛਾ ਗਿਆ। ਤਾਂ ਦੱਸਦੀ ਹੈ ਕਿ ਮ੍ਰਿਤਕ ਵਿਅਕਤੀ ਦੀ ਪਛਾਣ ਜਿਹੜੀ ਹੈ ਦੀਕਸ਼ਿਤ ਵਜੋਂ ਹੋਈ ਹੈ, ਜੋ ਕਿ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਸੀ। ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਲੋਹੜੀ ਵਾਲੇ ਦਿਨ ਹੀ ਜਿਹੜਾ ਆ ਫੰਕਸ਼ਨ ਨੂੰ ਲੈ ਕੇ ਕਿਤੇ ਫੰਕਸ਼ਨ ਕਵਰ ਕਰਨ ਗਿਆ ਸੀ, ਫੰਕਸ਼ਨ ਦੇ ਵਿੱਚ ਫੋਟੋਆਂ ਖਿੱਚਣ ਦੇ ਲਈ ਗਿਆ ਸੀ, ਪਰ ਉੱਥੇ ਹੀ ਜਿਵੇਂ ਜਿਸ ਤੋਂ ਬਾਅਦ ਇਹ ਘਰ ਨਹੀਂ ਮੁੜਦਾ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਨੂੰ ਫੋਨ ਕੀਤਾ ਜਾਂਦਾ, ਪਰ ਇਸ ਦਾ ਫੋਨ ਜਿਹੜਾ ਆ ਬੰਦ ਹੁੰਦਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਹੋ ਜਾਂਦੇ ਨੇ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿੱਥੇ ਇਹ ਪ੍ਰੋਗਰਾਮ ਕਵਰ ਕਰਨ ਗਿਆ ਸੀ ਉੱਥੇ ਫੋਨ ਕੀਤਾ ਜਾਂਦਾ, ਪਰ ਉਹ ਕਹਿੰਦੇ ਨੇ ਕਿ ਇੱਥੋਂ ਪ੍ਰੋਗਰਾਮ ਕਵਰ ਕਰਨ ਤੋਂ ਬਾਅਦ ਇਹ ਜਾ ਚੁੱਕਿਆ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣੇ ਦੇ ਵਿੱਚ ਰਿਪੋਰਟ ਵੀ ਲਿਖਾਈ ਜਾਂਦੀ ਹੈ, ਹਸਪਤਾਲ ਦੇ ਵਿੱਚ ਪਤਾ ਕੀਤਾ ਜਾਂਦਾ ਹੈ। ਤਾਂ ਬੀਤੇ ਦੋ ਦਿਨਾਂ ਤੋਂ ਲਗਾਤਾਰ ਇਸ ਫੋਟੋਗ੍ਰਾਫਰ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਸੀ, ਪਰ ਇਹ ਜਿਹੜਾ ਹੈ ਕਿਤੇ ਵੀ ਨਹੀਂ ਮਿਲਦਾ। ਜਿਸ ਤੋਂ ਬਾਅਦ ਅਚਾਨਕ ਪਰਿਵਾਰਕ ਮੈਂਬਰਾਂ ਨੂੰ ਇੱਕ ਫੋਨ ਆਉਂਦਾ, ਕਿਹਾ ਜਾਂਦਾ ਹੈ ਕਿ ਤੁਹਾਡੇ ਇਸ ਮੁੰਡੇ ਨੂੰ ਤਾਂ ਮੈਂ ਆਪਣੇ ਹੱਥਾਂ ਦੇ ਨਾਲ ਐਂਬੂਲੈਂਸ ਦੇ ਵਿੱਚ ਬਿਠਾਇਆ ਸੀ, ਪਰ ਹੁਣ ਮੈਨੂੰ ਇਹ ਨਹੀਂ ਪਤਾ ਕਿ ਮੁੰਡਾ ਜਿਹੜਾ ਹੈ ਕਿਸ ਹਾਲਤ ਦੇ ਵਿੱਚ ਹੈ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਹਸਪਤਾਲ ਜਾਂਦੇ ਨੇ, ਪਰ ਉੱਥੋਂ ਖਬਰ ਇਹ ਨਿਕਲ ਕੇ ਆਉਂਦੀ ਹੈ ਕਿ ਉਸ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ ਹੈ। ਜੀ ਹਾਂ, ਦੱਸਦੀ ਹੈ ਕਿ ਮੁੰਡਾ ਜਿਹੜਾ ਸੀਗਾ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਸੀਗਾ, ਦੀਕਸ਼ਿਤ ਨਾਮ ਸੀਗਾ ਤੇ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ। ਤਾਂ ਲੋਹੜੀ ਵਾਲੇ ਦਿਨ ਫੋਟੋਆਂ ਖਿੱਚਣ ਦੇ ਲਈ ਜਲੰਧਰ ਗਿਆ ਸੀ, ਕਿਸੇ ਪ੍ਰੋਗਰਾਮ ਦੇ ਵਿੱਚ ਗਿਆ ਸੀ, ਪਰ ਉੱਥੋਂ ਹੀ ਇਹ ਮੁੰਡਾ ਜਿਹੜਾ ਲਾਪਤਾ ਹੋ ਜਾਂਦਾ, ਗਾਇਬ ਹੋ ਜਾਂਦਾ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਲਗਾਤਾਰ ਇਸ ਦੀ ਭਾਲ ਕਰ ਰਹੀ ਸੀ। ਸੋਸ਼ਲ ਮੀਡੀਆ ਤੇ ਵੀ ਪੋਸਟਾਂ ਜਿਹੜੀਆਂ ਨੇ ਸਾਨੂੰ ਦੇਖਣ ਨੂੰ ਮਿਲੀਆਂ ਸੀ, ਜਿਸ ਤੋਂ ਬਾਅਦ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਦੀ ਮੌਤ ਆ ਜਿਹੜੀ ਉਹ ਹੋ ਗਈ। ਤਾਂ ਜਾਣਕਾਰੀ ਮੁਤਾਬਕ ਇਸ ਮੁੰਡੇ ਨੂੰ ਜਿਹੜਾ ਆ ਕਿਸੇ ਵਿਅਕਤੀ ਦੇ ਵੱਲੋਂ ਕਪੂਰਥਲਾ ਸੁਲਤਾਨਪੁਰ ਮਾਰਗ ਦੇ ਉੱਤੇ ਪਿੰਡ ਸ਼ੇਖਪੁਰ ਦੇ ਕੋਲੋਂ ਇਸ ਨੂੰ ਜਿਹੜਾ ਆ ਐਂਬੂਲੈਂਸ ਦੇ ਵਿੱਚ ਬਿਠਾਇਆ ਗਿਆ ਸੀ, ਕਿਉਂਕਿ ਇਸ ਦਾ ਮੋਟਰਸਾਈਕਲ ਜਿਹੜਾ ਸਾਈਡ ਤੇ ਖੜਾ ਸੀ ਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਸੀ। ਜਿਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਇਸ ਨੂੰ ਐਂਬੂਲੈਂਸ ਦੇ ਵਿੱਚ ਭੇਜਿਆ ਗਿਆ ਸੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਦੀ ਹਾਲਤ ਇਸ ਤਰੀਕੇ ਦੇ ਨਾਲ ਕਿਵੇਂ ਹੋਈ ਹੈ, ਸ਼ਾਇਦ ਕੋਈ ਐਕਸੀਡੈਂਟ ਹੋਇਆ ਜਾਂ ਫਿਰ ਕਿਸੇ ਨੇ ਲੁੱਟ ਖੋਹ ਕੀਤੀ ਹੈ। ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਇਸ ਦੀ ਮੌਤ ਹੋ ਗਈ ਹੈ। ਤੇ ਇਸ ਖਬਰ ਨੂੰ ਜਲਦ ਤੋਂ ਜਲਦ ਜਿਹੜਾ ਜਿਵੇਂ ਵੀ ਕਰਕੇ ਜਿਵੇਂ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ ਤਾਂ ਉੱਥੇ ਜਿਹੜਾ ਕਾਫੀ ਜ਼ਿਆਦਾ ਸੋਗ ਦਾ ਮਾਹੌਲ ਬਣ ਜਾਂਦਾ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡਾ ਸਿੱਧਾ ਸਾਦਾ ਮੁੰਡਾ ਸੀਗਾ, ਕੰਮਕਾਜ ਕਰਨ ਵਾਲਾ ਸੀ, ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਇਸ ਦਾ ਐਕਸੀਡੈਂਟ ਨਹੀਂ ਹੋਇਆ, ਤਾਂ ਲੁੱਟ ਖੋਹ ਕਰਨ ਵਾਲਿਆਂ ਦੇ ਵੱਲੋਂ ਇਸ ਦਾ ਕਤਲ ਹੈ ਜਿਹੜਾ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਲੁੱਟ ਖੋਹ ਦਾ ਸ਼ੱਕ ਜਿਹੜਾ ਜਤਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਪਹਿਲਾਂ ਇਸ ਦੇ ਨਾਲ ਲੁੱਟ ਖੋਹ ਕੀਤੀ ਗਈ ਹੈ, ਜਿਸ ਤੋਂ ਬਾਅਦ ਇਸ ਦਾ ਕਤਲ ਹੈ ਜਿਹੜਾ ਕੀਤਾ ਗਿਆ, ਕਿਉਂਕਿ ਸਰੀਰ ਤੇ ਜਿੰਨੇ ਵੀ ਨਿਸ਼ਾਨ ਨੇ ਐਕਸੀਡੈਂਟ ਦੇ ਨਹੀਂ ਹੈਗੇ, ਸ਼ਾਇਦ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਕੀਤੇ ਹੋਏ ਵਾਰ ਦੇ ਨਿਸ਼ਾਨ ਨੇ, ਜਿਸ ਦੇ ਨਾਲ ਇਸ ਦੀ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਇੱਕ ਨੌਜਵਾਨ ਫੋਟੋਗ੍ਰਾਫਰ ਸੀਗਾ, ਫੋਟੋਗ੍ਰਾਫੀ ਕਰਨ ਦਾ ਕੰਮ ਕਰਦਾ ਸੀ, ਲੋਹੜੀ ਵਾਲੇ ਦਿਨ ਕਿਸੇ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ ਗਿਆ ਸੀ, ਪਰ ਅਚਾਨਕ ਲਾਪਤਾ ਹੋ ਜਾਂਦਾ, ਜਿਸ ਤੋਂ ਬਾਅਦ ਇਸ ਦੀ ਭਾਲ ਕੀਤੀ ਜਾਂਦੀ ਹੈ ਤੇ ਫਿਰ ਬੀਤੀ ਦਿਨ ਹੀ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਸ ਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ।
ਭਾਜੀ, ਮੇਰਾ ਨਾਮ ਅੰਮ੍ਰਿਤ ਹੈ।
ਠੀਕ ਹੈ, ਇਹ ਕਿੱਥੇ ਦੇ ਰਹਿਣ ਵਾਲੇ ਹੋ?
ਭਾਈ, ਸੁਲਤਾਨਪੁਰ ਲੋਧੀ ਨਿਊ ਮਾਡਲ ਟਾਊਨ ਦਾ ਰਹਿਣ ਵਾਲਾ ਹਾਂ।
ਤੇ ਅਹ, ਕੀ ਮਾਮਲਾ ਕੀ ਹੈ ਸਾਰਾ?
ਸਰ, ਮਾਮਲਾ ਇਦਾਂ ਹੈ ਕਿ ਮੇਰਾ ਬ੍ਰਦਰ, ਛੋਟਾ ਭਰਾ ਮੇਰੇ ਤੋਂ, ਉਹ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ। ਫੋਟੋਗ੍ਰਾਫੀ ਦਾ ਕੰਮ ਕਰਨ ਵਾਸਤੇ ਉਹ ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਸ਼ਾਮ।
ਅ, ਅ, ਭਰਾ ਦਾ ਨਾਮ ਕੀ ਸੀ ਤੇ ਇਹ ਉਮਰ ਕਿੰਨੀ?
ਟਿਕਸ਼ਤ ਟਿਕਸ਼ਤ ਨਾਂ ਆ ਮੇਰੇ ਭਰਾ ਦਾ, ਉਹ ਤੀਹ ਸਾਲਾਂ ਦਾ ਸੀ ਤੇ ਉਹ ਜਲੰਧਰ ਪ੍ਰੋਗਰਾਮ ਲਾਉਣ ਗਿਆ ਸੀਗਾ। ਜਲੰਧਰ ਤੋਂ ਵਾਪਸ ਆ ਗਿਆ। ਤਕਰੀਬਨ ਕੋਈ ਗਿਆਰਾਂ ਵੱਜ ਕੇ ਚੁਤਾਲੀ ਮਿੰਟ ਤੇ ਮੈਂ ਜਦੋਂ ਫੋਨ ਲਾਇਆ ਉਹਨੂੰ, ਉਹਦਾ ਫੋਨ ਬੰਦ ਆਉਂਦਾ ਸੀ। ਅਗਲੇ ਦਿਨ ਸਵੇਰੇ ਸਾਨੂੰ ਪਤਾ ਲੱਗਿਆ ਵੀ ਉੱਥੋਂ ਜਲੰਧਰ ਤੋਂ ਉਹ ਚੱਲ ਪਿਆ ਸੀਗਾ ਤੇ ਉਸ ਦੌਰਾਨ ਅਸੀਂ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ, ਰਿਪੋਰਟ ਲਿਖਾਈ ਆਪਣੇ ਸੁਲਤਾਨਪੁਰ ਥਾਣੇ ਜਾ ਕੇ ਵੀ, ਹੋਰ ਜੋ ਜੋ ਕਰ ਸਕਦੇ ਸੀਗੇ ਸਾਰੀਆਂ ਗੱਲਾਂ ਵੀ ਸਾਡਾ ਬੰਦਾ ਲੱਭ ਨਹੀਂ ਰਿਹਾ। ਤੇ ਈਵਨ ਮੈਂ ਜਲੰਧਰ ਵੀ ਜਾ ਕੇ ਰਿਪੋਰਟ ਲਿਖਾ ਕੇ ਆਇਆ, ਅਸੀਂ ਹਸਪੀਟਲ ਦੇ ਵਿੱਚ ਵੀ ਪਤਾ ਕਰਵਾਇਆ, ਜਲੰਧਰ ਵੀ ਪਤਾ ਕਰਵਾਇਆ, ਕਪੂਰਥਲੇ ਵੀ ਸਾਡਾ ਬੰਦਾ ਗਿਆ ਤੇ ਇਹਨਾਂ ਵੱਲੋਂ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸਾਡੇ ਬੰਦੇ ਦੀ। ਅੱਜ ਸਵੇਰੇ ਮੈਨੂੰ ਅ, ਇੱਥੇ ਸ਼ੇਖੂਪੁਰ ਤੋਂ ਰਾਹੁਲ ਭਾਜੀ ਆ, ਕੋਈ ਕਾਉਂਸਲਰ ਆ, ਉਹਨਾਂ ਦਾ ਫੋਨ ਆਇਆ ਵੀ ਜਿਹੜੀ ਇਹ ਫੋਟੋ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਵੀ ਜਿਹੜੀ ਲਾਪਤਾ ਆ, ਇਹਨਾਂ ਨੂੰ ਤਾਂ ਮੈਂ ਐਂਬੂਲੈਂਸ 'ਚ ਪਾਇਆ ਆ ਤੇਰਾਂ ਤਰੀਕ ਨੂੰ ਰਾਤ ਨੂੰ ਹੀ ਬਾਰਾਂ ਵੱਜ ਕੇ ਪੰਜ ਮਿੰਟ ਦੇ ਆਸ-ਪਾਸ, ਤੇ ਉਸ ਚੀਜ਼ ਦੀ ਹਸਪੀਟਲ ਦੇ ਕੋਲੋਂ ਕੋਈ ਇਤਲਾਹ ਨਾ ਦਿੱਤੀ ਗਈ ਥਾਣੇ ਦੇ ਵਿੱਚ ਤੇ ਨਾ ਹੀ ਕੋਈ ਹੋਰ ਕੋਈ ਕਾਰਵਾਈ ਕੀਤੀ ਗਈ। ਅਸੀਂ ਕੱਲ੍ਹ ਸਾਰਾ ਟਾਈਮ ਖੱਜਲ ਹੁੰਦੇ ਰਹੇ ਹਾਂ। ਈਵਨ ਅਸੀਂ ਸਵੇਰੇ ਸੱਤ ਵੱਜ ਕੇ ਪੈਂਤੀ ਚਾਲੀ ਮਿੰਟ ਤੇ ਪਹੁੰਚੇ ਹੋਵਾਂਗੇ ਸਰਕਾਰੀ ਹਸਪੀਟਲ, ਜਿੱਥੇ ਡਾਕਟਰ ਸਾਨੂੰ ਦੱਸਦਾ ਆ ਕਿ ਲੋਹੜੀ ਦਾ ਫੰਕਸ਼ਨ ਸੀਗਾ, ਲੋਹੜੀ ਵਾਲੇ ਦਿਨ ਰਸ਼ ਬਹੁਤ ਸੀਗਾ, ਉਸ ਰਸ਼ ਦੇ ਦੌਰਾਨ ਸਾਡੇ ਕੋਲੋਂ ਸ਼ਾਇਦ ਇਤਲਾਹ ਨਹੀਂ ਕਰ ਹੋਈ ਤੇ ਅਸੀਂ ਹੁਣ ਭੇਜੀ ਆ। ਜਿਹੜੀ ਪੁਲਿਸ ਵਾਲਿਆਂ ਕੋਲ ਇਤਲਾਹ ਦੀ ਰਿਸੀਵਿੰਗ ਹੋਈ ਆ, ਉਹ ਨੌ ਵੱਜ ਕੇ ਬੱਤੀ ਮਿੰਟ ਦੀ ਹੋਈ ਆ। ਮੈਨੂੰ ਨਾ ਤੇ ਮੇਰੇ ਭਰਾ ਦੀ ਅੱਜ ਦੀ ਪੰਦਰਾਂ ਤਰੀਕ ਦੀ, ਪੰਦਰਾਂ ਤਰੀਕ ਨੂੰ ਨੌ ਵੱਜ ਕੇ ਬੱਤੀ ਮਿੰਟ ਤੇ ਇਹਨਾਂ ਕੋਲ ਪਹੁੰਚੀ ਆ ਖਬਰ, ਤੇ ਮੈਨੂੰ ਨਹੀਂ ਪਤਾ ਮੇਰਾ ਭਰਾ ਕਿਸ ਹਾਲਾਤ 'ਚ ਸੀਗਾ।
ਨੌ ਵੱਜ ਕੇ ਬੱਤੀ ਮਿੰਟ ਦੀ ਕਿੰਨੀ ਤਰੀਕ ਦੀ? ਅ, ਅੱਜ।
ਅਸੀਂ ਪੂਰਾ ਦਿਨ ਖੱਜਲ ਹੋਏ ਹਾਂ, ਲੱਭਦੇ ਫਿਰੇ ਹਾਂ, ਕਿਤੋਂ ਸਾਨੂੰ ਉਹਦੀ ਕੋਈ ਥਾਂ ਪਤਾ ਨਹੀਂ ਲੱਗਿਆ।
ਅੱਛਾ, ਜਦੋਂ ਜਲੰਧਰੋਂ ਫੰਕਸ਼ਨ ਲਾਉਣ ਗਏ ਸੀਗੇ, ਲਾ ਕੇ ਆਏ, ਇਹਦੇ ਤੇ ਸੀਗੇ?
ਤੇ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਇਕੱਲੇ?
ਮੋਟਰਸਾਈਕਲ ਤੇ ਸੀਗੇ, ਇਕੱਲੇ ਸੀਗੇ। ਹਾਂਜੀ, ਆਮ ਤੌਰ ਤੇ ਜਾਂਦੇ ਨੇ ਉਹ, ਫੋਟੋਗ੍ਰਾਫੀ ਦਾ ਕੰਮ ਕਰਦੇ ਆ ਤੇ ਆਉਣਾ ਜਾਣਾ ਲੱਗਾ ਹੀ ਰਹਿੰਦਾ ਆ, ਕੋਈ ਇਹੋ ਜਿਹੀ ਗੱਲਬਾਤ ਹੁੰਦੀ ਨਹੀਂ।
ਤੇ ਤੁਹਾਡੀ ਫੋਨ ਤੇ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ?
ਫੋਨ ਤੇ ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਉੱਥੋਂ ਜਲੰਧਰ ਤੁਰਨ ਤੋਂ ਪਹਿਲਾਂ ਕੋਈ?
ਨਹੀਂ, ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ, ਕਿਉਂਕਿ ਉਹਦਾ ਫੋਨ ਜਦੋਂ ਸਵਿਚ ਆਫ ਵੀ ਆਇਆ, ਮੈਂ ਪੌਣੇ ਬਾਰਾਂ ਵਜੇ ਫੋਨ ਕੀਤਾ ਜਦੋਂ, ਤਾਂ ਸਾਨੂੰ ਸੀ ਵੀ ਉੱਥੇ ਰੁਕ ਗਿਆ ਹੋਊਗਾ, ਪਰ ਜਦੋਂ ਅਸੀਂ ਫੋਨ ਲਾ ਕੇ ਪੁੱਛਿਆ ਵੀ ਤੁਹਾਡੇ ਕੋਲ ਆਇਆ ਸੀਗਾ, ਵੀ ਕਿੱਥੇ ਆ ਹੁਣ, ਤੇ ਉਹ ਕਹਿਣ ਲੱਗੇ ਵੀ ਸਾਡੇ ਕੋਲੋਂ ਚੱਲ ਗਿਆ ਆ, ਇੱਥੋਂ ਤੁਰ ਪਿਆ ਹੋਇਆ ਵਾ, ਇਸ ਵੀ ਅਸੀਂ ਰਾਤੀ ਭੇਜ ਦਿੱਤਾ। ਫਿਰ ਸਾਨੂੰ ਪਰੇਸ਼ਾਨੀ ਹੋਈ ਤੇ ਫਿਰ ਹੀ ਅਸੀਂ ਥਾਣੇ ਵਗੈਰਾ ਜਾ ਕੇ ਉੱਥੇ ਰਿਪੋਰਟ ਲਿਖਾਉਣ ਗਏ ਨਾ।
ਅੱਛਾ, ਹੁਣ ਅਹ, ਤੁਹਾਨੂੰ ਲੱਗਦਾ
ਹੂੰ। ਰਾਹੁਲ ਜੀ ਦੇ ਦੱਸਣ ਦੇ ਅਨੁਸਾਰ ਉਹਦੇ ਸਾਹ ਉਸ ਟਾਈਮ ਤੇ ਚੱਲਦੇ ਸੀਗੇ ਜਦੋਂ ਉਹਨਾਂ ਨੇ ਉਹਨੂੰ ਐਂਬੂਲੈਂਸ ਦੇ ਵਿੱਚ ਪਾਇਆ, ਤੇ ਜਦੋਂ ਹੁਣ ਹਸਪੀਟਲ ਪੁੱਛਿਆ ਪਹੁੰਚਿਆ ਆ, ਹਸਪੀਟਲ ਵਾਲੇ ਕੁਝ ਹੋਰ ਹੀ ਦੱਸਦੇ ਆ। ਮੈਨੂੰ ਨਹੀਂ ਪਤਾ ਵੀ ਉਹਦੀ ਹਾਲਤ ਗੰਭੀਰ ਸੀ ਕੀ ਦੀ ਕੀ ਨਹੀਂ ਸੀ, ਪਰ ਇੱਥੇ ਕੋਈ ਜਾਂਚ ਪੜਤਾਲ ਮੇਰੇ ਹਿਸਾਬ ਨਾਲ ਕੀਤੀ ਗਈ।
ਨਹੀਂ, ਤੁਹਾਡੇ ਅਕੋਰਡਿੰਗ ਐਕਸੀਡੈਂਟ ਆ, ਕੀ ਹੋਇਆ?
ਸਰ ਦੇਖੋ, ਹੁਣ ਐਕਸੀਡੈਂਟ ਆ ਜਾਂ ਕੋਈ ਵਾਰਦਾਤ ਆ, ਇਸ ਚੀਜ਼ ਦਾ ਤੇ ਪੂਰੀ ਤਰ੍ਹਾਂ ਨਾਲ ਮਤਲਬ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ ਆ, ਉਹ ਕਹਿੰਦੇ ਵੀ ਅਸੀਂ ਲੱਭਾਂਗੇ, ਪਰ ਜਿਸ ਹਿਸਾਬ ਦੇ ਨਾਲ ਦੱਸਿਆ ਜਾ ਰਿਹਾ ਵੀ ਮੋਟਰਸਾਈਕਲ ਸਾਈਡ ਤੇ ਖੜਾ ਸੀਗਾ, ਮੁੰਡਾ ਡਿੱਗਾ ਹੋਇਆ ਸੀਗਾ ਤੇ ਮੁੰਡੇ ਦੇ ਜਿਹੜੇ ਕੱਟ ਆ ਉਹਦੇ ਕੋਈ ਡਿੱਗਣ ਦੇ ਨਿਸ਼ਾਨ ਨਹੀਂ ਆ ਜਾਂ ਕੋਈ ਸਕ੍ਰੈਚਸ ਨਹੀਂ ਆ, ਉਸ ਹਿਸਾਬ ਨਾਲ ਸਾਨੂੰ ਤਾਂ ਸ਼ੱਕ ਪੈਂਦਾ ਵਾ ਕਿ ਇਹ ਕੋਈ ਲੁੱਟ ਖੋਹ ਵਾਲੀ, ਹਾਂ ਲੁੱਟ ਖੋਹ ਵਾਲੀ
ਤੇ ਮੋਟਰਸਾਈਕਲ ਦੀ ਰਗੜ ਵੀ ਬਣਨੀ ਚਾਹੀਦੀ।
ਵਾਰਦਾਤ ਹੀ ਹੋਈ।
ਜਾਂ ਵਾਰਦਾਤ ਹੋਈ ਹੈਗੀ ਆ।
ਅੱਛਾ, ਤੁਹਾਨੂੰ ਲੱਗਦਾ ਕਿ ਕਿਸੇ ਤੇ ਸ਼ੱਕ ਜਾਂ ਕਿਸੇ ਨਾਲ ਝਗੜਾ ਵਗੈਰਾ ਹੁੰਦਾ
ਤੇ ਨਹੀਂ ਸਰ, ਸ਼ੱਕ ਉਹਦੀ ਕੋਈ ਇਦਾਂ ਦੀ ਝਗੜੇ ਵਾਲੀ ਗੱਲ ਹੀ ਨਹੀਂ ਸੀ। ਮੁੰਡਾ ਸਾਡਾ ਸਿੱਧਾ ਸਾਦਾ, ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ, ਕਦੀ ਵੀ ਕਿਸੇ ਨਾਲ ਨਹੀਂ। ਉਹਨੂੰ ਬਹੁਤ ਫੋਟੋਗ੍ਰਾਫਰ ਲੋਕ ਜਾਣਦੇ ਸਰ।
ਕੋਈ ਸਮਾਨ ਭਾਜੀ, ਕੋਈ ਸਮਾਨ, ਪੈਸੇ ਜਾਂ ਕੋਈ?
ਉਹਦਾ ਫੋਨ ਵੀ ਉਹਦੇ ਕੋਲ ਨਹੀਂ ਸੀ ਹੈਗਾ, ਨਾ ਹੀ ਉਹਦੇ ਕੋਲ ਉਹਦਾ ਅਹ, ਕੋਈ ਪਰਸ ਦੇ ਵਿੱਚੋਂ ਪੈਸੇ ਲੱਭੇ ਉਹਦੇ ਚੋਂ।
ਪਰਸ ਵਿੱਚੋਂ ਪੈਸੇ ਕੱਢੇ ਗਏ ਆ।
ਸਿਰਫ ਇੱਕ ਡਰਾਈਵਿੰਗ ਲਾਇਸੈਂਸ ਸਾਨੂੰ ਉੱਥੇ ਉਹਨਾਂ ਨੇ ਦਿਖਾਇਆ ਵਾ ਹਸਪੀਟਲ ਦੇ ਵਿੱਚ। ਤੇ ਇਹੀ ਗੱਲ ਦੀ ਸਾਨੂੰ ਜਾਣਕਾਰੀ ਹਾਲੇ ਤੱਕ ਪਤਾ ਲੱਗੀ।
ਹੁਣ ਮੰਗ ਕੀ ਕਰਦੇ?
ਮੰਗ ਤੇ ਇਹੀ ਕਰਦੇ ਹਾਂ ਵੀ ਸਾਨੂੰ ਬੰਦਾ ਤਾਂ ਸਾਡਾ ਵਾਪਸ ਨਹੀਂ ਆਉਣਾ, ਪਰ ਸਾਨੂੰ ਜ਼ਰੂਰ ਪਤਾ ਲੱਗੇ ਕਿ ਉਹਦਾ ਐਕਸੀਡੈਂਟ ਹੋਇਆ ਜਾਂ ਕੋਈ ਲੁੱਟ ਖੋਹ ਹੋਈ ਹੈ, ਤੇ ਉਹਦੇ ਉੱਤੇ ਪੂਰੀ ਪੜਤਾਲ ਕੀਤੀ ਜਾਵੇ। ਕਿ
ਪਰ ਇਹਦੇ ਵਿੱਚ ਇਹਦੇ ਵਿੱਚ ਤੁਹਾਨੂੰ ਅਹ, ਲੱਗ ਰਿਹਾ ਕਿ ਅਹ,
ਸਰ ਉਹਨਾਂ ਵੱਲੋਂ ਤਾਂ ਬਹੁਤ ਕੁਤਾਹੀ ਕੀਤੀ ਗਈ ਹੈ। ਤੇਰਾਂ ਤਰੀਕ ਦਾ ਤੁਹਾਡੇ ਕੋਲ ਬੰਦਾ ਪਹੁੰਚਿਆ ਹੈ, ਤੁਸੀਂ ਪੰਦਰਾਂ ਤਰੀਕ ਨੂੰ ਅ, ਇਤਲਾਹ ਕਰ ਰਹੇ ਆ ਪੁਲਿਸ ਸਟੇਸ਼ਨ, ਉਹ ਵੀ ਸਾਡੇ ਜਾਣ ਤੋਂ ਬਾਅਦ ਵਿੱਚ। ਸਾਨੂੰ ਨਾ ਤੇ ਪੁਲਿਸ ਵਾਲਿਆਂ ਨੇ ਦੱਸਿਆ ਵੀ ਸਾਡਾ ਬੰਦਾ ਕਿੱਥੇ ਆ, ਨਾ ਹੀ ਸਾਨੂੰ ਕਿਸੇ ਹਸਪੀਟਲ ਤੋਂ ਪਤਾ ਲੱਗਿਆ ਵੀ ਸਾਡਾ ਬੰਦਾ ਕਿੱਥੇ ਆ। ਇਹ ਤਾਂ ਅਸੀਂ ਆਪ ਲੱਭਿਆ, ਇਹ ਤਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵਰਗੇ ਵੀਰਾਂ ਦੇ ਤੁਹਾਡੇ ਵਰਗੇ ਵੀਰਾਂ ਦੇ ਤੁਹਾਡੇ ਵਰਗੇ ਵੀਰਾਂ ਦੇ ਸ਼ੇਅਰ ਕਰਨ ਦੇ ਉੱਤੇ ਜਾਂ ਪੋਸਟ ਕਰਨ ਦੇ ਉੱਤੇ ਜਾਂ ਨਿਊਜ਼ ਪਾਉਣ ਦੇ ਉੱਤੇ ਫਿਰ ਹੀ ਸਾਨੂੰ ਪਤਾ ਲੱਗਿਆ।
ਸਾਢੇ ਸੱਤ ਵਜੇ ਅਸੀਂ ਉੱਥੇ ਪਹੁੰਚੇ ਆ, ਸਾਡੇ ਤੋਂ ਬਾਅਦ ਤੋਂ ਉਹ ਲਿਖਦੇ ਪਏ ਨੇ ਭੇਜਣ ਵਾਸਤੇ।
ਰਾਹੁਲ ਭਾਜੀ ਨੇ ਫੋਟੋ ਦੇਖੀ ਸੋਸ਼ਲ ਮੀਡੀਆ ਦੇ ਉੱਤੇ, ਫਿਰ ਹੀ ਮੈਨੂੰ ਫੋਨ ਕੀਤਾ ਵੀ ਯਾਰ ਇਸ ਬੰਦੇ ਨੂੰ ਤਾਂ ਮੈਂ
ਅੱਛਾ ਬ੍ਰਦਰ, ਤੁਹਾਡਾ ਅਹ, ਵਿਆਹ ਹੈ?
ਭਾਜੀ ਮੈਰਿਡ ਸੀ ਹਾਂਜੀ, ਤਿੰਨ ਸਾਲ ਦਾ ਬੱਚਾ ਹੈ ਉਹਦਾ ਇੱਕ।
ਮੈਰਿਜ।
ਮਤਲਬ ਬਹੁਤ ਹੀ ਮੰਦਭਾਗੀ ਘਟਨਾ ਆ ਇਹ। ਜਵਾਨ ਮੁੰਡਾ ਹੈ ਯਾਰ, ਚੰਗਾ ਭਲਾ ਹੈ, ਕੋਈ ਨਸ਼ਾ ਨਹੀਂ, ਕੋਈ ਐਬ ਨਹੀਂ, ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ
ਇਹ ਬਹੁਤ ਮਾੜੀ। ਠੀਕ ਸੀ। ਸੁਲਤਾਨਪੁਰ ਲੋਧੀ।
ਠੀਕ ਹੈ ਅਹ,
ਦੀਕਸ਼ਿਤ ਟੰਡਾਲ,
ਸਾਡੀ ਮਾਸੀ ਕੀ ਹੋ ਗਿਆ।
ਹਾਂਜੀ,
ਦੀਕਸ਼ਿਤ ਟੰਡਾਲ, ਦੀਕਸ਼ਿਤ ਟੰਡਾਲ ਜੀ।
ਠੀਕ ਹੈ, ਦੀਕਸ਼ਿਤ ਟੰਡਾਲ, ਠੀਕ ਹੈ। ਇਹ ਤੇ ਅਹ, ਜਿਸ ਤਰ੍ਹਾਂ ਇਹਨਾਂ ਦੇ ਵੱਡੇ, ਤੁਹਾਨੂੰ ਕੀ ਲੱਗਦਾ ਕਿ ਇਹ ਹਸਪੀਟਲ ਦੀ ਜਿਹੜੀ ਨਲਾਇਕੀ ਜਿਹੜੀ ਉਹ ਸਾਹਮਣੇ ਆਈ ਆ?
ਬਿਲਕੁਲ ਨਲਾਇਕੀ ਆ ਭਾਜੀ। ਦੇਖੋ, ਅਸੀਂ ਸਾਨੂੰ ਸਵੇਰੇ ਇਨਫੋਰਮ ਹੋਇਆ, ਜਿੱਦਾਂ ਭਾਜੀ ਨੇ ਦੱਸਿਆ ਵੀ ਰਾਹੁਲ ਭਾਜੀ ਨੇ ਸਾਨੂੰ ਇਨਫੋਰਮ ਕੀਤਾ ਕਿ ਉਹ ਕਾਉਂਸਲਰ ਨੇ, ਉਹਨਾਂ ਨੇ ਹੀ ਉਹਨਾਂ ਨੂੰ ਚੱਕ ਕੇ ਹਸਪੀਟਲ ਭੇਜਿਆ।
ਜਿਵੇਂ ਹੀ ਸਾਨੂੰ ਪਤਾ ਲੱਗਾ, ਅਸੀਂ ਮਤਲਬ ਅੱਧੇ ਘੰਟੇ ਵੀਹ ਮਿੰਟ 'ਚ ਸਿਵਲ ਹਸਪੀਟਲ ਕਪੂਰਥਲੇ ਪਹੁੰਚ ਗਏ ਹਾਂ। ਡਾਕਟਰ ਪਹਿਲਾਂ ਕਹਿੰਦੇ ਆ ਵੀ ਭਾਜੀ ਅਸੀਂ ਰਾਤ ਨੂੰ ਇਨਫੋਰਮੇਸ਼ਨ ਭੇਜੀ ਆ, ਜਦ ਕਿ ਜਦੋਂ ਉੱਥੇ ਪੁਲਿਸ ਆਈ ਆ, ਪੁਲਿਸ ਨੇ ਸਾਨੂੰ ਜਿਹੜੀਆਂ ਸਲਿੱਪਾਂ ਦਿਖਾਈਆਂ, ਉਹਨਾਂ ਉੱਤੇ ਸੀਗਾ ਨੌ ਵੱਜ ਕੇ ਇਕੱਤੀ ਬੱਤੀ ਮਿੰਟ ਤੇ ਇਹਨਾਂ ਨੂੰ ਇਨਫੋਰਮੇਸ਼ਨ ਭੇਜੀ ਆ ਇਹਨਾਂ ਨੇ। ਮਤਲਬ ਉਹਨਾਂ ਨੇ ਪਹਿਲਾਂ ਇਨਫੋਰਮ ਹੀ ਨਹੀਂ ਕੀਤਾ, ਜਦ ਕਿ ਅਸੂਲਨ ਇਹ ਹੁੰਦਾ ਆ ਵੀ ਸਿਵਲ ਹਸਪੀਟਲ 'ਚ ਕੋਈ ਵੀ ਇਹੋ ਜਿਹਾ ਕੇਸ ਆਉਂਦਾ ਹੈ ਨਾ ਜਦੋਂ ਵੀ, ਤੇ ਇਮੀਡੀਏਟਲੀ ਉਹਨੂੰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ ਕਿਉਂਕਿ ਵਾਰਸਾਂ ਨੂੰ ਪਤਾ ਲੱਗ ਸਕੇ। ਤੇ ਅਸੀਂ ਤਾਂ ਤਿੰਨ ਦਿਨ ਤੋਂ ਧੱਕੇ ਖਾ ਰਹੇ ਹਾਂ, ਸਾਨੂੰ ਪਤਾ ਹੀ ਕੁਛ ਨਹੀਂ। ਅਸੀਂ ਜਲੰਧਰ ਵੀ ਰਿਪੋਰਟ ਲਿਖਾ ਕੇ ਆਏ ਹਾਂ, ਸੁਲਤਾਨਪੁਰ ਵੀ ਲਿਖਾਈ ਆ, ਤੇ ਅ, ਜਿਹੜਾ ਪਿੰਡ ਲਾਗੇ ਪੈਂਦਾ ਆ ਆਰਸੀਐਫ, ਅਸੀਂ ਉੱਥੇ ਵੀ ਰਿਪੋਰਟ ਲਿਖਾ ਕੇ ਆਏ ਹਾਂ ਰਾਤੀ ਬਾਰਾਂ ਇੱਕ ਵਜੇ ਜਾ ਕੇ, ਵੀ ਸ਼ਾਇਦ ਕਿਤੇ ਉਹ ਬੰਦੇ ਦਾ ਸਾਨੂੰ ਪਤਾ ਲੱਗ ਸਕੇ। ਜਦ ਕਿ ਇਹਨਾਂ ਨੇ ਉਦੋਂ ਜੋ ਉਹਦੀ ਜੇਬ ਚੋਂ ਲਾਇਸੈਂਸ ਕੱਢਿਆ ਆ, ਇਹ ਪਹਿਲਾਂ ਵੀ ਦੇਖ ਸਕਦੇ ਸੀ, ਸਾਨੂੰ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰਦੇ, ਪੁਲਿਸ ਸਾਨੂੰ ਦੱਸ ਦਿੰਦੀ। ਅਸੀਂ ਜਦੋਂ ਜਲੰਧਰ ਗਏ ਆ, ਉਹ ਕਹਿੰਦੇ ਭਾਜੀ ਸਾਡੇ ਕੋਲ ਹਜੇ ਕੋਈ ਇਨਫੋਰਮੇਸ਼ਨ ਨਹੀਂ ਆਈ ਇਹੋ ਜਿਹੀ ਵੀ ਕੋਈ ਐਕਸੀਡੈਂਟ ਹੋਇਆ।
ਇਹ ਕੰਮ ਕੀ ਕਰਦਾ ਸੀ?
ਇਹ ਇੱਕ ਫੋਟੋਗ੍ਰਾਫਰੀ ਦਾ ਕੰਮ ਕਰਦਾ ਸੀਗਾ, ਵਿਆਹਾਂ ਸ਼ਾਦੀਆਂ ਵਿੱਚ ਫੋਟੋਗ੍ਰਾਫਰੀ ਦਾ ਕੰਮ ਕਰਦਾ ਸੀ, ਅਕਸਰ ਲੇਟ ਆਉਂਦਾ ਰਹਿੰਦਾ ਸੀਗਾ, ਦਾਰੂ ਨਹੀਂ ਪੀਂਦਾ, ਇਹੋ ਜਿਹਾ ਕੋਈ ਕੰਮ ਨਹੀਂ ਕਰਦਾ, ਮੁੰਡਾ ਬੜਾ ਸਾਊ ਬੀਬਾ ਮੁੰਡਾ ਆ, ਤੇ ਲੇਟ ਨਾਈਟ ਆਉਂਦਾ ਰਹਿੰਦਾ ਸੀ। ਸਾਨੂੰ ਵੀ ਸੀਗਾ ਵੀ ਕੋਈ ਨਹੀਂ, ਅੱਜ ਵੀ ਰਾਤ ਨੂੰ ਆ ਜਾਊਗਾ।
ਅੱਛਾ, ਹੁਣ ਤੁਹਾਨੂੰ ਕੀ ਸ਼ੱਕ?
ਐਕਸੀਡੈਂਟ ਭਾਜੀ ਲੱਗਦਾ ਨਹੀਂ, ਕਿਉਂਕਿ ਅਸੀਂ ਉੱਥੇ ਦੇਖ ਕੇ ਆਏ ਆ ਮੌਕਾ ਵਾਰਦਾਤ ਦੇ ਉੱਤੇ, ਵੀ ਲੱਗਦਾ ਹੈ ਵੀ ਉਹਦੇ ਨਾਲ ਲੁੱਟ ਖੋਹ ਹੋਈ ਆ, ਉਹਦੇ ਸੱਟਾਂ ਮਾਰੀਆਂ ਗਈਆਂ, ਉਹਦੇ ਨਾਲ ਹੀ ਉਹਦੀ ਡੈਥ ਹੋਈ।
ਸਾਡੇ ਕੋਲੇ ਅੱਜ ਇੱਕ ਸਵੇਰੇ ਅ, ਹਸਪਤਾਲ ਦੇ ਵਿੱਚ ਇੰਟੀਮੇਸ਼ਨ ਆਈ ਹੈ ਕਿ ਮੋਰਚਰੀ ਦੇ ਵਿੱਚ ਇੱਕ ਡੈੱਡ ਬੋਡੀ ਹੈ, ਦੀਕਸ਼ਿਤ ਸਨ of Iqbal Singh, ਵਾਸੀ ਸੁਲਤਾਨਪੁਰ ਲੋਧੀ। ਇਮੀਡੀਏਟਲੀ ਅਸੀਂ ਐਸਆਈ ਉੱਤੇ ਭੇਜਿਆ। ਜਿਹੜੀ ਬਣਦੀ ਕਾਰਵਾਈ ਹੈ, ਜੋ ਰੋਡ ਐਕਸੀਡੈਂਟ ਹੋਏਗਾ ਜਾਂ ਜੋ- ਜੋ ਵੀ ਕਾਰਵਾਈ ਸਾਹਮਣੇ ਆਊਗੀ, ਉਹ ਕਾਰਵਾਈ।
ਸਰ, ਪਰਿਵਾਰਕ ਮੈਂਬਰ ਕਹਿੰਦੇ ਆ ਕਿ ਸਾਨੂੰ ਸ਼ੱਕ ਆ ਕਿ ਇਹਨੂੰ ਮਰਡਰ ਕੀਤਾ ਗਿਆ ਆ।
ਉਹ ਅਸੀਂ ਅ, ਜੋ ਵੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਊਗਾ, ਅਸੀਂ ਵੈਰੀਫਾਈ ਕਰ ਲਾਂਗੇ।
ਕਿਉਂਕਿ ਇਹਨਾਂ ਨੂੰ ਇਹੀ ਲੱਗ ਰਿਹਾ ਕਿ ਲੁੱਟ ਖੋਹ ਕੀਤੀ ਗਈ ਹੈ ਤੇ
ਨਹੀਂ, ਚਲੋ ਅਸੀਂ ਦੇਖਦੇ ਹਾਂ ਜੀ ਉਹਦੇ ਬਾਰੇ। ਅਸੀਂ ਭੇਜਿਆ ਐਸਆਈ, ਕਾਰਵਾਈ ਕਰ ਰਹੇ ਹਾਂ।
ਠੀਕ ਹੈ। ਇਸ ਮਾ
ਪੋਸਟਮਾਰਟਮ ਹੋ ਜਾਊਗਾ, ਫਰਦਰ ਜੋ ਗੱਲ ਸਾਹਮਣੇ ਆਊਗੀ ਕਾਰਵਾਈ।
ਸਰ, ਇਸ ਮਾਮਲੇ ਦੇ ਵਿੱਚ ਕੁਝ ਉਸ ਜਗ੍ਹਾ ਦੇ ਆਸੇ-ਪਾਸੇ ਦੇ ਕੋਈ ਸੀਸੀਟੀਵੀ ਵੀ ਖਿਲਾਰੇ ਜਾ ਰਹੇ?
ਅਸੀਂ ਇਸ 'ਚ ਮੈਂ ਟੀਮ ਲਗਾਈ ਹੈ ਇੱਕ ਚੈੱਕ ਕਰਨ ਵਾਸਤੇ ਸੀਸੀਟੀਵੀ, ਜੋ ਸਾਨੂੰ ਪਤਾ ਲੱਗ ਜੂਗਾ।